ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੀਆਂ ਚੁਰਾਸੀ ਪੌੜੀਆਂ ਦੇ ਵੀਡੀਓ ਅਸੀਂ ਬਣਾਈ ਸੀ ਪਿਛਲੇ ਦਿਨੀਂ, ਤੇ ਬਹੁਤ ਸਾਰਿਆਂ ਨੇ ਕਮੈਂਟ ਕੀਤਾ ਕਿ ਸਾਨੂੰ ਉਹ ਰਸਤਾ ਦੱਸੋ। ਉਹ ਰਸਤਾ ਇਹ ਹੈ ਕਿ ਇਸ ਟਾਈਮ ਅਸੀਂ ਖੜ੍ਹੇ ਹਾਂ ਅਨੰਦਪੁਰ ਸਾਹਿਬ ਦੇ ਵਿੱਚ ਨਵੀਂ ਆਬਾਦੀ ਲੋਕੇਸ਼ਨ ਤੇ। ਸਾਹਮਣੇ ਵਾਲੀ ਸਾਈਡ ਤੋਂ ਬੱਸ ਸਟੈਂਡ, ਗੁਰਦੁਆਰਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਆ ਜਾਂਦਾ, ਤੇ ਪਿਛਲੇ ਵਾਲੀ ਸਾਈਡ ਤੋਂ ਇੱਧਰ ਹੈਗਾ ਗੁਰਦੁਆਰਾ ਸ਼ਹੀਦੀ ਬਾਗ। ਇੱਧਰ ਸਾਹਮਣੇ ਬੋਰਡ ਵੀ ਲੱਗਿਆ ਹੋਇਆ, ਤੇ ਬੋਰਡ ਤੋਂ ਸਾਹਮਣੇ ਬਸ ਸਿੱਧਾ ਹੋ ਜਾਣਾ, ਸਾਹਮਣੇ ਬਿਲਕੁਲ ਸਾਹਮਣੇ ਸੌ ਕਦਮ ਦੀ ਦੂਰੀ ਤੇ ਇਹ ਤੁਹਾਨੂੰ ਗੁਰੂ ਜੀ ਦੇ ਸਮੇਂ ਦੀ ਪੌੜੀਆਂ ਦੇ ਦਰਸ਼ਨ ਤੁਹਾਨੂੰ ਹੋ ਜਾਣਗੇ। ਇਹ ਦੇਖ ਲਓ, ਉਸ ਟਾਈਮ ਦੀਆਂ ਹੀ ਪੌੜੀਆਂ ਨੇ। ਤੇ ਮੇਨ ਗੱਲ ਇਹ ਹੈ ਕਿ ਇੱਥੇ ਜਿਹੜੀ ਮੈਨੇਜਮੈਂਟ ਹੈ, ਉਹਨਾਂ ਨੇ ਸਾਂਭ ਸੰਭਾਲ ਰੱਖੀ ਹੈ, ਕੋਈ ਛੇੜਖਾਨੀ ਨਹੀਂ ਕੀਤੀ। ਨਹੀਂ ਤਾਂ ਸਮੇਂ ਦੇ ਨਾਲ ਨਾਲ ਉਹ ਇੱਥੇ ਮਾਰਬਲ ਵੀ ਲਗਾ ਸਕਦੇ ਸੀ, ਕੁਝ ਹੋਰ ਵੀ ਲਗਾ ਸਕਦੇ ਸੀ, ਪਰ ਫਿਰ ਵੀ ਇਹਨਾਂ ਨੇ ਉਹੀ ਪੁਰਾਣੇ ਟਾਈਮ ਦੀਆਂ ਪੌੜੀਆਂ ਹੀ ਰੱਖੀਆਂ, ਨਿਸ਼ਾਨੀ ਰੱਖੀ ਵੀ ਹੈ। ਇਹ ਮੈਨੇਜਮੈਂਟ ਦਾ ਵੀ ਬਹੁਤ ਧੰਨਵਾਦ ਹੈ। ਤੇ ਤੁਸੀਂ ਅਜੇ ਹਜੇ ਤੱਕ ਨਹੀਂ ਦੇਖੀਆਂ ਤਾਂ ਜ਼ਰੂਰ ਇੱਥੇ ਆਇਓ। ਲੋਕੇਸ਼ਨ ਤੁਹਾਨੂੰ ਅਸੀਂ ਦੱਸਤੀ ਹੈ, ਅਨੰਦਪੁਰ ਸਾਹਿਬ ਦੇ ਵਿੱਚ ਨਵੀਂ ਆਬਾਦੀ ਦੇ। ਇਹ ਦੇਖ ਲਓ, ਉਸ ਟਾਈਮ ਜੰਗਲ, ਇਹ ਰਸਤਾ ਸਿੱਧਾ ਹੀ ਫਿਰ ਨਾ ਸਾਹਮਣੇ ਗੁਰਦੁਆਰਾ ਸਾਹਿਬ ਹੈ ਭਾਈ ਜੇਤਾ ਜੀ ਦਾ, ਉੱਥੇ ਜਾਂਦਾ ਹੈ। ਤੇ ਨਾਲੇ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰਿਓ ਭਾਈ ਜੇਤਾ ਜੀ ਦੇ। ਇਹ ਹੈ ਗੁਰਦੁਆਰਾ ਸਾਹਿਬ, ਭਾਈ ਜੇਤਾ ਜੀ ਦਾ ਗੁਰਦੁਆਰਾ। ਇੱਥੇ ਤੁਸੀਂ ਦਰਸ਼ਨ ਕਰਿਓ, ਨਾਲੇ ਪੌੜੀਆਂ ਦੇ ਦਰਸ਼ਨ ਕਰਕੇ ਜਾਇਓ ਜੀ। ਲੋਕੇਸ਼ਨ ਅਸੀਂ ਅੱਜ ਪਾਤੀ ਹੈ।